ਮੈਂ ਤੁਹਾਡੇ ਨਾਲ ਚੌਦਾਂ ਮੰਗਾਂ, ਮੈਂ ਕੁੱਲ ਵੀਹ ਮੰਗਾਂ ਜਿਹੜੀਆਂ।
ਜੇ ਮੋਦੀ ਠੋਕ ਸਕਦੇ ਨਾ ਤਾਂ ਕੁੱਖ ਨਹੀਂ ਦਿਖਣਾ। ਸਾਡੇ ਸਾਡੇ ਕਾਰੋਬਾਰ ਨਾਲ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦੇ ਪਏ ਆ, ਇਹ ਨਹੀਂ ਤੁਹਾਡਾ ਰੋਜੀ ਰੋਟੀ ਸਾਡੇ ਨਾਲ ਹੀ ਹੈ, ਇਦਾਂ ਨਾ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ
ਜਵਾਬ ਸੀ ਕਿ ਉਹ ਮੇਰੇ ਲਈ ਮਰਿਆ। ਪਿੰਡ ਕਿੰਨੀ
ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ ਦੇ ਦੁਆਰਾ ਮੁਕੇਰੀਆਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਮਾਤਾ ਰਾਣੀ ਚੌਕ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਰਸ਼ਕਾਂ ਨੂੰ ਦਿਖਾਏ ਜਾਣ ਕਿਸ ਤਰੀਕੇ ਦਾ ਮੁਕੇਰੀਆਂ ਦੇ ਵਿੱਚ ਹਲਕੇ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਦੁਆਰਾ। ਔਰ ਕਿਸਾਨਾਂ ਵੱਲੋਂ ਬੱਸਾਂ ਦੀ ਸਹੂਲਤ ਲਈ ਸਕੂਲ ਪ੍ਰਸ਼ਾਸਨ, ਐਮਰਜੈਂਸੀ ਸੇਵਾਵਾਂ ਬਿਲਕੁਲ ਚਾਲੂ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਔਰ ਵੱਖ-ਵੱਖ ਤਰ੍ਹਾਂ ਦੀਆਂ ਜਥੇਬੰਦੀਆਂ ਮੌਜੂਦ ਨੇ ਇਸ ਤੋਂ। ਆਹੀ ਕੁਝ ਕਿਸਾਨ ਆਗੂ ਦੇ ਨਾਲ ਜਾਣਕਾਰੀ ਲੈਂਦੇ ਆ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਭਜਨ ਸਿੰਘ, ਦੁਆਬਾ ਕਿਸਾਨ ਕਮੇਟੀ ਪੰਜਾਬ ਸਰਕਲ ਮੁਕੇਰੀਆਂ ਵਾਈਸ ਪ੍ਰਧਾਨ।
ਜੋ ਕਿਸਾਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ ਮੋਦੀ ਸਰਕਾਰ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਧਰਨਾ ਲਗਾਇਆ, ਇਹ ਅਸੀਂ ਲਗਾਇਆ ਨਹੀਂ ਹੈ, ਇਹ ਸਾਨੂੰ ਮਜਬੂਰਨ ਲਗਾਉਣਾ ਪੈ ਰਿਹਾ ਹੈ, ਕਿਉਂਕਿ ਸਭ ਨੂੰ ਪਤਾ ਆ ਕਿ ਜੋ ਦੋ ਸਾਲ ਪਹਿਲਾਂ ਧਰਨਾ ਲੱਗਾ ਸੀਗਾ ਦਿੱਲੀ ਦੇ ਵਿੱਚ, ਉਹਦੇ ਵਿੱਚ ਜੋ ਸਾਡੀਆਂ ਮੰਗਾਂ ਸੀਗੀਆਂ ਉਹ ਐਮਐਸਪੀ ਦੀ ਮੇਨ ਮੰਗ ਸੀਗੀ, ਕਿਉਂਕਿ ਜਿਹੜਾ ਸਾਡਾ ਹੱਕ ਹੈ ਬਣਦਾ ਆ ਫਸਲ ਦਾ, ਸੰਪੂਰਨ ਤੌਰ ਤੇ ਆਪਾਂ ਜਿਹੜਾ ਆ ਸਾਨੂੰ ਮੁੱਲ ਮਿਲਣਾ ਚਾਹੀਦਾ ਆ, ਕਿਉਂਕਿ ਜਦੋਂ ਜ਼ਿਮੀਂਦਾਰ ਦੇ ਕੋਲ ਫਸਲ ਹੁੰਦੀ ਹੈ ਉਹਦਾ ਰੇਟ ਘੱਟ ਹੁੰਦਾ ਆ ਤੇ ਜਦੋਂ ਕਾਰਪੋਰੇਟ ਘਰਾਣਿਆਂ ਕੋਲ ਚਲਾ ਜਾਂਦਾ ਆ ਉਹਦਾ ਰੇਟ ਬਹੁਤ ਵੱਧ ਜਾਂਦਾ ਆ। ਆਪਾਂ ਲੈ ਲਈਏ ਪਿਆਜ਼, ਆਲੂ ਜਾਂ ਮੂੰਗੀ, ਕੋਈ ਵੀ ਜਿਹੜੀਆਂ ਫਸਲਾਂ ਹੈਗੀਆਂ ਜਿਹਦੇ ਐਮਐਸਪੀ ਨਹੀਂ ਹੈ। ਹੁਣ ਮੰਨ ਲਾ ਝੋਨੇ ਕਣਕ ਦੀ ਫਸਲ ਜਿਹੜੀ ਹੈ ਉਹ ਤੇ ਵੀ ਜਿਹੜੀ ਹੈ ਐਮਐਸਪੀ ਜਿਹੜੀ ਆਪਣੇ ਹਟਾਉਣ ਨੂੰ ਫਿਰਦੇ ਆ, ਪ੍ਰਾਈਵੇਟ ਘਰਾਣਿਆਂ ਨੂੰ ਦੇਣ ਨੂੰ ਫਿਰਦੇ ਆ। ਉਹਦੇ ਵਿੱਚ ਹੋਣਾ ਕੀ ਹੈ, ਜਿਵੇਂ ਬਿਹਾਰ ਦੇ ਯੂਪੀ ਬਿਹਾਰ ਦੇ ਵਿੱਚ ਇਸ ਵੇਲੇ ਗਿਆਰਾਂ ਬਾਰਾਂ ਸੌ ਰੁਪਏ ਕਣਕ ਆ, ਕਿਉਂਕਿ ਜੇ ਬਿਹਾਰ ਦੇ ਹਾਲਤ ਪੰਜਾਬ ਵਿੱਚ ਹੋ ਗਏ ਤੇ ਪੰਜਾਬ ਖਤਮ ਹੋ ਜਾਣਾ, ਜੇ ਪੰਜਾਬ ਖਤਮ ਹੋ ਗਿਆ ਤੇ ਸਮਝ ਲਓ ਪੂਰਾ ਭਾਰਤ ਖਤਮ ਹੋ ਜਾਣਾ, ਕਿਉਂਕਿ ਅੱਜ ਕੱਲ ਕਿਸਾਨੀ ਦੇ ਸਿਰ ਤੇ ਮਜ਼ਦੂਰ ਆ, ਦੁਕਾਨਦਾਰ ਆ। ਇਹ ਜਿਹੜਾ ਆ ਮੋਦੀ ਦੇ ਖਿਲਾਫ ਜੋ ਧਰਨਾ ਲੱਗਾ ਆ, ਇਹ ਸਿਰਫ ਮੋਦੀ ਨੇ ਆਪ ਲਗਾਇਆ ਆ। ਅੱਜ ਤਾਂ ਇਹ ਗੱਲ ਕਹਿੰਦੇ ਆ, ਚੇਤਾਵਨੀ ਦਿੰਦੇ ਆ ਕਿ ਤੂੰ ਜਿਹੜੇ ਹੈਗੇ ਆ ਐਮਐਸਪੀ ਦੇ ਰੇਟ ਦੇ ਜਿਹੜਾ ਮੁੱਲ ਹੈਗਾ ਆ ਉਹ ਫਿਕਸ ਪ੍ਰਾਈਸ ਲਿਖਤੀ ਰੂਪ ਦੇ ਸਾਨੂੰ, ਤੇ ਜੋ ਸਾਨੂੰ ਜਿਹੜੇ ਸਾਨੂੰ ਧਰਨੇ ਲਾਉਣੇ ਦੇ ਸੌਖੇ ਨਹੀਂ ਆ। ਲੋਕ ਜਿਹੜੇ ਇੰਨੇ ਖੱਜਲ ਖੁਆਰ ਹੋ ਰਹੇ ਆ ਉਹ ਕਿਉਂ ਹੋ ਰਹੇ ਆ? ਇਹ ਸਿਰਫ ਗੰਦੀ ਸਰਕਾਰ ਦੇ ਕਾਰਨ, ਕਿਉਂਕਿ ਇਹ ਸਰਕਾਰ ਜਦੋਂ ਦੀ ਆਈ ਆ ਇਹਨੇ ਸਾਡੇ ਲੋਕਾਂ ਦੇ ਤਸੀਹੇ ਕੀਤੇ ਆ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਦੁਕਾਨਦਾਰ ਹੋਵੇ, ਹਰ ਤਰ੍ਹਾਂ ਨਾਲ ਉਹਨੇ ਸਾਨੂੰ ਪਰੇਸ਼ਾਨ ਕੀਤਾ ਹੈ, ਕਿਉਂਕਿ ਇਹ ਸਰਕਾਰ ਹੀ ਤਾਨਾਸ਼ਾਹ ਸਰਕਾਰ ਬਣ ਚੁੱਕੀ ਹੈ।
ਹਰਿਆਣੇ ਦੇ ਵਿੱਚ ਦੇਖਿਆ ਜਾਵੇ ਤਾਂ ਉੱਥੇ ਕਿਸਾਨਾਂ ਦੇ ਉੱਪਰ ਬਹੁਤ ਕਹਿਰ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਬਹੁਤ ਹੀ ਘਟੀਆ ਗੱਲ ਹੈ। ਸਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਆ, ਉਹ ਦਿੱਲੀ ਵੱਲ ਨੂੰ ਕੂਚ ਕੀਤਾ ਸੀਗਾ। ਉਹ ਹਰਿਆਣੇ ਵਿੱਚ ਇਹਦੇ ਹਿਸਾਬ ਨਾਲ ਉਹਨਾਂ ਨੇ ਬੈਰੀਅਰ ਲਾਤੇ ਆ, ਇਹਦੇ ਹਿਸਾਬ ਨਾਲ ਕਿੱਲਾਂ ਗੱਡੀਆਂ, ਜਿਵੇਂ ਕੋਈ ਚੀਨ ਦਾ ਜਾਂ ਪਾਕਿਸਤਾਨ ਦਾ ਬਾਰਡਰ ਹੁੰਦਾ ਆ। ਇਸ ਤਰ੍ਹਾਂ ਜੇ ਚੀਨ ਦੇ ਬਾਰਡਰ ਨੂੰ ਰੋਕਿਆ ਹੁੰਦਾ ਤੇ ਚੀਨ ਭਾਰਤ ਤੇ ਹਮਲਾ ਨਾ ਕਰਦਾ। ਪਰ ਪੰਜਾਬ ਨੂੰ ਹਮੇਸ਼ਾ ਹੀ ਅਣਗੌਲਿਆ ਕੀਤਾ ਜਾਂਦਾ ਹੈ। ਜਿਹੜੀ ਇਹ ਮੋਦੀ ਸਰਕਾਰ ਜਦੋਂ ਦੀ ਆਈ ਹੈ, ਇਹਨੇ ਹਮੇਸ਼ਾ ਹੀ ਇਹਨਾਂ ਮਤਰੇਆ ਵਿਹਾਰ ਕੀਤਾ ਹੈ, ਮਤਰੇਈ ਮਾਂ ਵਾਲਾ ਵਿਹਾਰ ਕੀਤਾ ਹੈ। ਪੰਜਾਬ ਨੂੰ ਇਹਨੇ ਆਪਣਾ ਸੂਬਾ ਸਮਝਿਆ ਹੀ ਨਹੀਂ, ਕਿਉਂਕਿ ਜੋ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਤੁਰੀਆਂ, ਦਿੱਲੀ ਕੂਚ ਕੀਤਾ ਆ, ਉਹਨਾਂ ਨੂੰ ਡੱਕਣਾ ਕਿੰਨੀ ਕੁ ਮਾੜੀ ਗੱਲ ਆ। ਲੋਕਤੰਤਰ ਦਾ ਘਾਣ ਹੈ, ਕਿਉਂਕਿ ਪ੍ਰੋਟੈਸਟ ਕਰਨਾ ਜਿਹੜਾ ਆ ਹਰ ਨਾਗਰਿਕ ਦਾ ਹੱਕ ਬਣਦਾ ਆ।
ਇੱਥੇ ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ, ਕੋਈ ਸ਼ੌਂਕ ਲਈ ਨਹੀਂ ਕਰ ਰਹੇ, ਮਜਬੂਰੀਆਂ ਲਈ ਕਰ ਰਹੇ ਹਾਂ, ਆਪਣੇ ਹੱਕ ਲਈ ਕਰ ਰਹੇ ਹਾਂ। ਮੈਂ ਕੈਮਰਾਮੈਨ ਨੂੰ ਇੰਦਰਜੀਤ ਨੂੰ ਫੇਰ ਵੀ ਕਹਾਂਗਾ, ਲਾਈਵ ਤਸਵੀਰਾਂ ਦਿਖਾਈਆਂ ਜਾਣ, ਕਿਸਾਨਾਂ ਵੱਲੋਂ ਕਿਸ ਤਰੀਕੇ ਨਾਲ ਮੁਸ਼ੱਕਤ ਕੀਤੀ ਜਾ ਰਹੀ ਹੈ, ਪੂਰਾ ਜ਼ੋਰ ਲਗਾਇਆ ਜਾ ਰਿਹਾ ਔਰ ਕਿਸਾਨ ਵੱਖ-ਵੱਖ ਜੰਦੀਆਂ ਜਥੇਬੰਦੀਆਂ ਇੱਥੇ ਪਹੁੰਚ ਚੁੱਕੀਆਂ ਨੇ ਔਰ ਮੋਦੀ ਸ- ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀਆਂ ਕਰ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਜੀ।
ਆਓ ਅਸੀਂ ਕੁਝ ਆਗੂਆਂ ਦੇ ਨਾਲ ਜਾਣੀ ਕਰਵਾਉਂਦੇ ਹਾਂ, ਕੁਝ ਆਪਣੇ ਧਰਮਿੰਦਰ ਸਿੰਘ।
ਹੁਣ ਸਾਡੇ ਅਮਰਜੀਤ ਸਿੰਘ ਲਾਡੀ ਕਟਵਾਲ ਔਰ ਉਸ ਤੋਂ ਬਾਅਦ ਸਾਡੇ ਤਰਲੋਕ ਸਿੰਘ ਸਾਹਿਬ ਜੀ ਰੈਡੀ
ਹਾਂਜੀ ਸਰ, ਕੀ ਨਾਮ ਆਪਣਾ?
ਅਹ ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨਗਰ ਸਭਾ ਪੰਜਾਬ।
ਰਹਿਣ, ਫਟਾਫਟ ਆਈ ਤੌਰ ਤੇ ਆਪਣਾ ਯੋਗਦਾਨ, ਕਿਉਂਕਿ ਬਹੁਤ
ਜੋ ਮੋਦੀ ਸਰਕਾਰ ਦੇ ਵੱਲੋਂ ਕਾਨੂੰਨ ਲਗਾਤਾਰ ਥੋਪੇ ਜਾ ਰਹੇ ਕਿਸਾਨਾਂ ਦੇ, ਕਿਸ ਨਜ਼ਰ ਦੇਖਦੇ ਹੋ?
ਬਸ ਨਜ਼ਰੀਆ ਇਹੀ ਹੈ ਵੀ ਸਰਕਾਰ ਜੇ ਲੋਕਾਂ ਦੇ ਵਿਰੋਧ ਦੇ ਵਿੱਚ ਕਾਨੂੰਨ ਬਣਾਉਣਗੇ ਤਾਂ ਲੋਕ ਸੜਕਾਂ ਦੇ ਉੱਪਰ ਆ ਕੇ ਬੈਠਣਗੇ। ਤੇ ਨਜ਼ਰੀਆ ਇਹ ਹੈ ਸਾਡਾ ਵੀ ਜਿਸ ਤਰੀਕੇ ਦੇ ਨਾਲ ਅੱਜ ਸੱਤਾ ਦੇ ਵਿੱਚ ਬੈਠ ਕੇ ਮੋਦੀ ਸਰਕਾਰ ਲੋਕਾਂ ਦੇ ਵਿਰੋਧ ਦੇ ਵਿੱਚ ਕਾਨੂੰਨ ਬਣਾਉਂਦਾ ਹੈ, ਤੇ ਅਸੀਂ ਲਗਾਤਾਰ ਸੜਕਾਂ ਦੇ ਉੱਪਰ ਬੈਠ ਕੇ ਉਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਜਿਹੜਾ ਹੈ ਸਾਡਾ ਡੈਮੋਕ੍ਰੈਟਿਕ ਜਿਹੜਾ ਰਾਈਟ ਹੈ, ਉਸ ਤਰੀਕੇ ਦੇ ਨਾਲ ਸੜਕਾਂ ਤੇ ਅੱਜ ਵੀ ਬੈਠੇ ਹੋਏ ਆ ਤੇ ਸਰਕਾਰ ਨੂੰ ਉਦੋਂ ਤੱਕ ਜਵਾਬ ਦਿੰਦਾ ਰਵਾਂਗੇ ਜਦੋਂ ਤੱਕ ਲੋਕਾਂ ਦੇ ਹੱਕ ਦੇ ਵਿੱਚ ਕਾਨੂੰਨ ਨਹੀਂ ਬਣਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਤੇ ਦਿੱਲੀ ਨੂੰ ਕੂਚ ਕੀਤੀ ਕਿਸਾਨਾਂ ਨੇ, ਕਿ ਆਪਣੀ ਜਿੱਤ ਹਾਸਲ ਕਰਕੇ ਮੁੜ ਕੇ ਆਉਣਗੇ?
ਦੇਖੋ, ਕਿਸਾਨ ਕਦੀ ਹਾਰ ਕੇ ਤਾਂ ਮੁੜਿਆ ਨਹੀਂ।
ਮੇਰੇ ਤੋਂ ਪਹਿਲਾਂ
ਪਹਿਲਾਂ ਵੀ ਗਿਆ ਆ, ਸਾਲ ਸਵਾ ਸਾਲ ਬੈਠਣੇ ਪੈ ਗਿਆ, ਜਿੱਤ ਕੇ ਹੀ ਆਇਆ ਨਾ। ਚਾਹੇ ਚਾਰ ਜਥੇਬੰਦੀਆਂ ਦਿੱਲੀ ਦੇ ਉਸ ਅ, ਸ਼ੰਭੂ ਬਾਰਡਰ ਤੇ, ਹਜੇ ਹਰਿਆਣੇ ਦੇ ਬਾਰਡਰ ਤੇ ਬੈਠੀਆਂ ਹੋਈਆਂ, ਤੇ ਬਿਨਾਂ ਹਾਰੇ ਤਾਂ ਨਹੀਂ ਵਾਪਸ ਮੁੜਨਗੀਆਂ। ਕੋਈ ਗੱਲ ਨਹੀਂ, ਜਿੱਤ ਕੇ ਮੁੜਨਗੇ। ਅੱਗੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੀ ਵੇਟ ਹੈ, ਜਦੋਂ ਉਹਦਾ ਸੱਦਾ ਆਏਗਾ ਤਾਂ ਫਿਰ ਆਪ ਹੀ ਜਿਹੜੀ ਜਿੱਤ ਕਿਸਾਨਾਂ ਦੀ ਹੋਣੀ ਹੈ।
ਧੰਨਵਾਦ। ਇਹ ਸੀ ਆਪਣੇ ਧਰਮਿੰਦਰ ਸਿੰਘ ਜੀ ਆਗੂ, ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਕਿਸਾਨਾਂ ਜਿਹੜੇ ਵੀ ਗਏ ਆ, ਦਿੱਲੀ ਨੂੰ ਕੂਚ ਕਰਨ ਵਾਸਤੇ ਗਏ ਆ, ਉਹ ਆਪਣੀ ਜਿੱਤ ਹਾਸਲ ਕਰਕੇ ਹੀ ਆਉਣਗੇ।
ਜਿੰਨੀਆਂ ਵੀ ਸੈਂਟਰ ਦੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਦੇ ਵੀ ਕਿਸਾਨੀ ਬਾਰੇ ਨਹੀਂ ਸੋਚਿਆ।
ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੁਕੇਰੀਆਂ ਮਾਤਾ ਰਾਣੀ ਚੌਂਕ ਦੀਆਂ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਤਰ ਹੋ ਕੇ
ਸਾਨੂੰ ਉਹਨਾਂ ਦਾ ਸਬਕ ਸਿਖਾਉਣ ਵਾਸਤੇ ਜਿਹੜੀਆਂ ਅਸੀਂ ਵੋਟਾਂ ਪਾਉਂਦੇ ਆ,
ਆਪਣਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ।
ਸਾਨੂੰ ਵੋਟਾਂ ਦਾ ਲੋਨ ਦੇਣਾ ਪੈਣਾ। ਪਿਛਲੇ ਸਾਲ ਡੇਢ ਸਾਲ ਅਸੀਂ ਮਾਨਸਰ।